ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਲੇਰ ਸਿੰਘ ਬਾਠ ਹੋਣਾਂ ਦੇ ਕੋਲ ਆਏ ਹਾਂ ਦੋਸਤੋ, ਵੀਰ ਗੁਰਲਾਲ ਸਿੰਘ ਹੋਣਾਂ ਦੇ ਘਰ। ਅੱਜ ਇਸ ਵੀਡੀਓ ਦੇ ਵਿੱਚ ਐਨੀਮਲ ਆਪਾਂ ਤੁਹਾਨੂੰ ਹਰੇਕ ਵਾਰ ਦੀ ਤਰ੍ਹਾਂ ਦੋਸਤੋ ਅੱਜ ਵੀ ਚਾਰ ਮੱਝਾਂ ਝੋਟੀਆਂ ਦਿਖਾਉਣੀਆਂ ਨੇ। ਮਾਲ ਤਕਰੀਬਨ ਦੋ ਮੱਝਾਂ ਸੂਈਆਂ ਨੇ, ਦੋ ਹੀ ਗੱਭਣ। ਰੇਟ ਬਿਲਕੁਲ ਛੋਟੇ ਛੋਟੇ ਆ, ਜਾਇਜ਼ ਜਾਇਜ਼ ਰੇਟ ਅੱਜ ਵੀਰ ਦਲੇਰ ਸਿੰਘ ਬਾਠ ਲੈ ਕੇ ਆਇਆ। ਮੁੱਲ ਵੈਸੇ ਤੁਹਾਨੂੰ ਨਾਲ ਦੀ ਨਾਲ ਹੀ ਆਪਾਂ ਦੱਸੀ ਚੱਲਾਂਗੇ, ਪਸ਼ੂ ਜਿਹੋ ਜਿਹਾ ਪਸ਼ੂ ਉਹੋ ਜਿਹਾ ਮੁੱਲ। ਸੋ ਪਿੰਡ ਡੱਲ ਵਿਜ਼ਿਟ ਕਰਨੀ ਹੈ, ਬਿਲਕੁਲ ਬਾਰਡਰ ਬੈਲਟ ਹੈਗਾ ਦੋਸਤੋ, ਬਾਰਡਰ ਬੈਲਟ ਪਿੰਡ ਆ। ਕੋਈ ਵੀ ਵੀਰ ਆਪਣਾ ਭਿੱਖੀਵਿੰਡ ਤੋਂ ਆਓਗੇ ਤੁਸੀਂ ਤੇ ਕੋਈ ਦਸ ਬਾਰਾਂ ਕਿਲੋਮੀਟਰ ਦੀ ਸਿਰਫ ਦੂਰੀ। ਖਾਲੜਾ ਪਿੰਡ ਵੱਡਾ, ਸੋ ਸਾਰੇ ਭਰਾ ਜਾਣਦੇ ਆ, ਠੀਕ ਹੈ ਜੀ। ਖਾਲੜਾ ਪਿੰਡ ਤੋਂ ਪੰਜ ਛੇ ਕਿਲੋਮੀਟਰ ਦੀ ਦੂਰੀ ਆ। ਵਾਂ ਤਾਰਾ ਸਿੰਘ, ਡਲੇਰੀ, ਮਾੜੀ ਮੇਘਾ, ਮਾੜੀ ਉਦੋਂ ਕੇ, ਇਹ ਪਿੰਡ ਬਿਲਕੁਲ ਲਾਗੇ ਲਾਗੇ ਆ। ਅੱਜ ਤਰੀਕ ਇਕੱਤੀ ਜੁਲਾਈ ਨੂੰ ਵੀਡੀਓ ਬਣਾ ਰਹੇ ਆ, ਸਮਾਂ ਕੋਈ ਸ਼ਾਮ ਦੇ ਤਿੰਨ ਕੁ ਵਜੇ ਦਾ। ਪੂਰੀ ਗੱਲਬਾਤ ਕਰਦੇ ਆ ਵੀਰ ਦਲੇਰ ਸਿੰਘ ਬਾਠ ਦੇ ਨਾਲ। ਸਭ ਤੋਂ ਪਹਿਲਾਂ ਵੀਰ ਦਲੇਰ ਸਿੰਘ ਬਾਠ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਜੇ?
ਕੀ ਹਾਲ ਚਾਲ ਮਹਾਰਾਜ?
ਹੋਰ ਜਿਹੜੇ ਮੇਰੇ ਭਰਾ ਵੀਡੀਓ ਵੇਂਦੇ, ਕਿਸਾਨ ਵੀਰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ, ਕਾਇਮ ਸਿਹਤਾਂ?
ਹਾਂ, ਹੋਰ ਮੇਰਾ ਕਿਰਪਾ ਮਾਲਕ ਦੀ।
ਠੀਕ ਆ, ਬੜੇ ਚਿਰਾਂ ਬਾਅਦ ਦਰਸ਼ਨ ਦਿੱਤੇ ਵੈਸੇ।
ਉਹ ਅੱਜ ਨਿੱਕਾ ਇੱਥੇ ਨਹੀਂ ਹੁੰਦਾ, ਤੂੰ ਪਾਉਣੀ, ਮੈਂ ਚੱਲ ਬਈ ਵੀਡੀਓ ਪਾ ਦੇਣਾ, ਨਾਲੇ ਪਿਆਰ ਕਰਦੇ ਆਪਣੇ ਨਾਲ ਸੰਗਤ।
ਆ ਪਿਆਰ ਕਰਦੇ ਆ,
ਸੰਗਤ ਜਦੋਂ ਪਿਆਰ ਕਰੇ ਉਦੋਂ ਆਉਣਾ ਚਾਹੀਦਾ ਗਾੜੀ ਹੈ ਕੋਈ, ਨਾਲੇ ਆਪਾਂ ਕਿਹੜਾ ਕੋਈ ਧੋਖਾ ਧੜੀ ਕਿਸੇ ਨਾਲ ਕਰਨਾ ਵੀ ਆਪਾਂ ਲੋਕ ਲੋਕ ਬਹਿਣਾ, ਠੀਕ ਹੈ ਨਹੀਂ?
ਆਉਣਾ ਚਾਹੀਦਾ। ਬਿਲਕੁਲ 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 ਬਿਲਕੁਲ।
ਮੈਦਾਨ ਦੇ ਵਿੱਚ ਆਉਣਾ ਚਾਹੀਦਾ। ਹਾਂਜੀ,
ਲਓ ਵੀ ਸੇ ਵੀਰ ਦਲੇਰ ਸਿੰਘ ਬਾਠ ਦੇ ਘਰੋਂ ਜਦੋਂ ਵੀ ਆਪਾਂ ਸਟਾਰਟਿੰਗ ਤੋਂ ਵੀਡੀਓ ਬਣਾਈਆਂ ਸੀ, ਪਾਈਆਂ ਸੀ, ਉਦੋਂ ਸਟਾਰਟਿੰਗ ਦੇ ਵਿੱਚ ਵੀਰ ਦਲੇਰ ਸਿੰਘ ਬਾਠ ਹੋਣੀ ਸਾਹਮਣੇ ਆਏ ਸੀ।
ਹਾਂ ਹਾਂ
ਉਸ ਤੋਂ ਬਾਅਦ ਗੁਰਲਾਲ ਵੀਰ ਆਪਣੇ ਨਾਲ ਜੁੜਿਆ ਰਿਹਾ, ਉਹਨੇ ਕਾਫੀ ਵੀਡੀਓ ਬਣਾਈਆਂ ਤੇ ਅੱਜ ਥੋੜਾ ਜਿਹਾ ਪਾਸੇ ਗਿਆ ਕੰਮ ਧੰਦੇ ਲਈ, ਤੇ ਵੀਰ ਦਲੇਰ ਸਿੰਘ ਬਾਠ ਹੁਣ ਮੌਕੇ ਤੇ ਮੌਜੂਦ ਆ ਤੇ ਆਪਾਂ ਪੂਰੀ ਡਿਟੇਲ ਇਹਨਾਂ ਤੋਂ ਅੱਜ ਵੀ ਲਵਾਂਗੇ। ਚਾਰ ਮੱਝਾਂ ਦਿਖਾਉਣੀਆਂ ਤੁਹਾਨੂੰ, ਦੋ ਗੱਭਣ ਤੇ ਦੋ ਸੂਈਆਂ। ਵੀਰ ਦਲੇਰ ਸਿੰਘ ਬਾਠ, ਮਾਲ ਮੈਨੂੰ ਲੱਗਦਾ ਵੀ ਹਰੇਕ ਤਰ੍ਹਾਂ ਦਾ ਹੀ ਹੈ, ਛੋਟੇ ਮੁੱਲ ਵਾਲੀਆਂ ਵੀ ਆ ਤੇ ਥੋੜੀਆਂ ਜਿਹੀਆਂ ਕੋਈ ਲੱਖੋਂ ਬਾਹਰ ਵੀ ਹੈਗੀਆਂ, ਦੋ ਚਾਰ ਪੰਜ ਸੱਤ ਹਜ਼ਾਰ।
ਹਾਂਜੀ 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 ਅੱਜ ਅੱਜ ਡਿਮਾਂਡ ਹੁੰਦੀ ਵੀਰਾਂ ਦੀ, ਆਪਾਂ ਤਿੰਨ ਕੁ ਵਿੱਚ ਨੀਲੀਆਂ ਵੀ ਲਿਆਂਦੀਆਂ ਏ, ਇੱਕ ਤਿਲਾਂ ਵਾਲੀ ਬੂਰੀ ਦੇ ਨਾਲੇ ਨੀਲੀ ਦੇ ਨਾਲੇ ਬੂਰੀ।
ਅੱਛਾ ਜੀ, ਠੀਕ ਆ।
ਹਾਂ, ਤਿੰਨੇ ਜਾਂਦੇ ਹੁੰਦੇ ਕਿ ਉਂਗਲਾਂ ਤਿੰਨੇ ਘਿਓ ਚ।
ਪੰਜੇ ਕਿ ਤਿੰਨੇ?
ਪੰਜ ਤਿੰਨ ਹੀ ਹੋ ਗਈਆਂ, ਤਿੰਨ ਵੈਰਾਈਟੀਆਂ ਹੋ ਗਈਆਂ।
ਠੀਕ ਆ ਠੀਕ ਆ।
ਪੰਜੇ ਪੰਜੇ ਹਾਂ
ਲੈ ਵੀ ਇੱਕ ਵਾਰ ਜਗਨ ਮੋਟੇ ਤੌਰ ਤੇ ਕੈਮਰਾ ਮਾਰ ਦੇ ਪੁੱਤ ਇਹਨੂੰ, ਆ ਦਿਖਾ ਦੇ ਇੱਕ ਵਾਰੀ ਬੈਕ ਬੁੱਕ ਸਾਈਡ ਤੋਂ ਤਸੱਲੀ ਨਾਲ ਦਿਖਾ ਦੇ। ਇੱਕ ਬੂਰੀ ਦਿਖਾਵਾਂਗੇ ਦੋਸਤੋ ਤਿਲਾਂ ਵਾਲੀ, ਇੱਕ ਭੋਡੀ ਆ ਗਈ ਆ।
ਹਾਂ, ਪੰਜੇ ਦੇ।
ਜਿਹੜੇ ਮੇਰੇ ਭਰਾ ਕੇ ਸ਼ੌਂਕ ਰੱਖਦੇ ਆ ਭੋਡੀਆਂ ਮੱਝਾਂ ਦਾ, ਇੱਕ ਭੋਡੀ ਮੈਂ ਦਿਖਾਉਣੀ ਆ।
ਹਾਂ
ਸੋ ਸਮਾਂ ਹੀ ਸਮਾਂ ਨਰਮਾ ਕਰਮਾਂ ਵਾਲੀ, ਇਹ ਪੰਜ ਕੱਢ ਦੇ, ਚਾਰ ਕੱਢ ਦੇ, ਠੀਕ ਆ ਜੀ। ਸੋ ਸਮਾਂ ਹੀ ਸਮਾਂ ਸਿੰਗਲ ਹੱਡੀ ਦੇ ਵਿੱਚ ਆ, ਬਿਲਕੁਲ ਪਤਲਾ ਪਿੰਡਾ, ਦੋ ਦਿਨ ਲੈਂਦੀ ਆ ਵੈਸੇ ਤੇ ਬਿਲਕੁਲ ਸਿਰੋਂ ਵੇਖੋਗੇ ਤੇ ਭੋਡੀ ਆ।
ਹਾਂ, ਦੋ ਦਿਨ ਲੈਂਦੀ, ਦੋ ਦਿਨ ਬਾਕੀ ਹੈ ਜੇ।
ਆਹ ਦੇਖੋ ਬਿੱਲੀ ਮਣਕੀ ਅੱਖ, ਤੇ ਕਿਤੇ ਨਾ ਕਿਤੇ ਜਿਵੇਂ ਬਾਰਡਰ ਏਰੀਆ ਦੇ ਵਿੱਚ ਆਪਾਂ ਪਹੁੰਚੇ ਆ, ਖੜੇ ਆ, ਤੇ ਬਾਰਡਰ ਟੱਚ ਜਿਹੜਾ ਤੁਹਾਨੂੰ ਨਜ਼ਰ ਆਊਗਾ ਹੀ ਆਊਗਾ, ਠੀਕ ਆ।
ਹਾਂ, ਇਹ ਵੀ ਖੁਰ ਤੋਂ ਧੋਵੇ ਜੇ ਮਗਰ ਦੇ ਦੋਵੇਂ।
ਤੇ ਇੱਕ ਬੂਰੀ ਦੀ ਸ਼ੌਂਕ ਕਿਸੇ ਭਰਾ ਨੂੰ ਆ, ਬੂਰੀ ਮੱਝ ਤਿਲਾਂ ਵਾਲੀ ਆ ਤੇ ਨਾਲ ਦੀ ਨਾਲ ਨੀਲੀ ਅੰਗ ਪੱਖ ਦੇ ਵਿੱਚ ਆ, ਸੂਹ ਤੇ ਨਿਸ਼ਾਨ ਹੈ, ਮਾਰਕਿੰਗ ਦੇ ਵਿੱਚ ਤੁਹਾਨੂੰ ਪ੍ਰੋਪਰ ਤਸੱਲੀ ਨਾਲ ਦਿਖਾਵਾਂਗੇ। ਇਹ ਜਿਹੜੀਆਂ ਦੋਨੇ ਮੱਝਾਂ ਗੱਭਣ ਹੋਣਗੀਆਂ ਅੱਜ, ਠੀਕ ਆ। ਤੇ ਆਹ ਵੇਖੋ ਠੰਡੀਆਂ ਧੀਰੀਆਂ ਨੇ, ਸੀਲ ਸਲੱਗ। ਇੱਧਰ ਜਿਹੜੀਆਂ ਦੋ ਮੱਝਾਂ ਤੁਹਾਨੂੰ ਦਿਖਾ ਦਾਂਗੇ ਆਪਾਂ, ਇੱਕ ਪਰਲੇ ਪਾਸੇ ਨੀਲੀ ਅੰਗ ਪੱਖ ਦੇ ਵਿੱਚ ਖੜੀ ਆ, ਉਹ ਵੀ ਮੈਂ ਬੜੀ ਚੰਗੀ ਆ ਤੇ ਇਹ ਵੀ ਕਰਮਾਂ ਵਾਲੀ ਬਿਲਕੁਲ ਸੱਜਰ ਤਾਜੀ ਸੂਈ ਆ। ਠੀਕ ਆ ਜੀ। ਸੋ ਇੱਕ ਇੱਧਰ ਜਿਹੜੀ ਮੱਝ ਤੁਹਾਨੂੰ ਦਿਖਾਵਾਂਗੇ, ਇਹ ਵੀ ਤਾਜੀ ਸੱਜਰ ਸੂਈ ਆ, ਪੂਰਾ ਢਾਂਚਾ, ਫੁੱਲ ਵਜਨ weight, ਪੂਰੀ ਡਬਲ ਭਾਰੇ ਜੁੱਸੇ ਦੇ ਵਿੱਚ ਆ। ਸੋ ਪੂਰੀ ਵੀਡੀਓ ਤਸੱਲੀ ਨਾਲ ਦੇਖਿਓ, ਤਸੱਲੀ ਨਾਲ ਤੁਹਾਨੂੰ ਦਿਖਾਵਾਂਗੇ ਕੱਲੇ ਕੱਲੇ ਹਰੇਕ ਪਹਿਲੂ ਤੋਂ ਜਿਹੜੀ ਤੁਹਾਨੂੰ ਬਿਲਕੁਲ ਆਪਾਂ ਝਾਤ ਮਰਵਾ ਦਿਆਂਗੇ। ਇੱਥੇ ਆਣ ਕੇ ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਜਿਹੜੀ ਮੱਝ ਗੱਭਣ ਆ ਉਹਨੂੰ ਤਿੱਪ ਕੇ ਚੌਂ ਥਣਾਂ ਦੀ ਭਰਾ ਕੇ ਤਸੱਲੀ ਕਰ ਲਿਓ। ਠੀਕ ਆ ਜੀ। ਆਓ ਕਰਦੇ ਆ ਪੂਰੀ ਗੱਲਬਾਤ ਵੀਰ ਦਲੇਰ ਸਿੰਘ ਦੇ ਬਾਠ ਦੇ ਨਾਲ ਗੱਲਬਾਤ।
ਬਿਲਕੁਲ ਠੀਕ ਆ।
ਆਜੋ ਜੀ। ਸੋ ਦੋਸਤੋ ਸ਼ੁਰੂਆਤ ਕਰਾਂਗੇ, ਇੱਕ ਆਪਾਂ ਤੁਹਾਨੂੰ ਸਟਾਰਟਿੰਗ ਤੋਂ ਦਿਖਾਈ ਸੀਗੀ ਬੂਰੀ, ਤਿਲਾਂ ਵਾਲੀ ਬੂਰੀ ਆ ਤੇ ਨੀਲੀ ਅੰਗ ਪੱਖ ਦੇ ਵਿੱਚ ਆ ਕਰਮਾਂ ਵਾਲੀ। ਬਹੁਤੇ ਵੀਰ ਆਪਣੇ ਡਿਮਾਂਡ ਕਰਦੇ ਆ ਭਾਰਾ ਪੇਟ, ਫੁੱਲ ਵਜਨ weight। ਵੀਰ ਦਲੇਰ ਬਾਠ ਸੂਬਿਆਂ ਦੇ ਵਿੱਚ ਕਿਵੇਂ ਆ?
ਇਹ ਸੰਧੂ ਸਾਹਿਬ ਤੀਜੇ ਸੂਏ ਸੁਣੀ ਜੇ।
ਤੀਜੇ ਸੂਬਾ।
ਹਾਂ, ਦਿਨ ਦਿਨ ਪੰਜ ਛੇ ਦਿਨ ਰਹਿੰਦੇ ਜੇ ਇਹਦੇ।
ਲਓ ਜੀ ਤੀਜਾ ਸੂਬਾ ਇਹ ਮੈਂ ਨੇ ਸੁਣਾ। ਠੀਕ ਆ ਜੀ। ਬੜੇ ਵੀਰ ਆਪਣੇ ਡਿਮਾਂਡ ਕਰਦੇ ਰਹਿੰਦੇ ਆ, ਠੀਕ ਆ ਜੀ, ਬੂਰੀਆਂ ਮੱਝਾਂ ਤੇ ਨੀਲੀ ਦੇ ਵਿੱਚ ਜੇਕਰ ਗੱਲ ਕਰੀਏ ਫੰਕਸ਼ਨਲੀ ਤੇ ਚਾਰੇ ਪੈਰਾਂ ਦੇ ਤੁਸੀਂ ਜਵਾਬ ਦੇਖੋਗੇ, ਪੂਛ ਹਾਫ ਵਾਈਟ, ਸੂਤ ਨਿਸ਼ਾਨ, ਸੋ ਵਜਨ weight ਪੂਰਾ, ਦਿਨ ਪੰਜ ਕੱਢ ਦੇ ਕਰਮਾਂ ਵਾਲੀ ਛੇ ਕੱਢ ਦੇ, ਇੰਨੇ ਕੁ ਦਿਨ ਹਜੇ ਆਰਾਮ ਨਾਲ ਲੈਂਦੀ ਆ।
ਆ ਆ ਪੰਜ ਦੇ ਪੰਜ ਤਰੀਕ ਨੂੰ ਦਿਨ ਪੂਰੇ ਹੁੰਦੇ ਇਹਦੇ।
ਠੀਕ ਹੈ ਜੀ। ਆਹ ਦੇਖੋ ਸੋ ਢਾਂਚਾ ਢੂੰਚਾ ਬਹੁਤ ਸੋਹਣਾ, ਬਾਕੀ ਇੱਕ ਸਾਰ ਪੱਧਰ ਵਿਖਾਲਾ, ਲੇਵੇ ਦੀ ਬਣਤਰ ਤੁਸੀਂ ਵੇਖੋ, ਇੱਕ ਸਾਰ ਆ ਬਿਲਕੁਲ ਪੱਧਰ। ਠੀਕ ਆ ਜੀ। ਸੋ ਥੱਲੇ ਚੰਗੀ ਬਿਲਕੁਲ ਵਧੀਆ ਸੋਹਣੀ ਥੱਲੇ ਤਿਆਰ ਹੋ ਰਹੀ ਆ। ਸੋ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਚੰਗੀ ਤਿਆਰੀ ਬਣ ਜੇਗੀ।
ਸੰਧੂ ਸਾਹਿਬ ਪੋਲੀ ਬੜੀ ਤਿੱਪਣ ਚ ਬਹੁਤ ਜ਼ਿਆਦੀ ਚੰਗੀ ਮੈਂ ਆਈ ਆ।
ਹਾਂ ਆਹ ਦੇਖੋ।
ਹਾਂ, ਕਿਸੇ ਪੱਖੋਂ ਲਾਮਾ ਨਹੀਂ ਹੈਗਾ,
ਹੂੰ ਠੀਕ ਆ ਜੀ। ਸੋ ਬਾਕੀ ਵਜਨ weight ਵੀ ਚੰਗਾ, ਭਾਰੀ ਬਣਤਰ ਆ ਸਰੀਰਕ। ਇੱਕ ਵਾਰੀ ਫੇਸ ਕੁਆਲਿਟੀ ਤੁਹਾਨੂੰ ਫੇਰ ਦਿਖਾ ਦਿੰਦੇ ਆ। ਮੂੰਹ ਮੱਥਾ ਇਧਰੋਂ ਤੁਸੀਂ ਚੈੱਕ ਕਰੋ, ਗੋਲ ਸਿੰਗ, ਠੀਕ ਆ ਜੀ, ਗੁਲਾਈ ਦੇ ਵਿੱਚ, ਅੱਖਾਂ ਦੇ ਵਿੱਚ ਜਵਾਬ, ਬਿੱਲੀ ਅੱਖ, ਬੱਗੀ ਮੁੱਛ। ਸੋ ਇਹ ਫੇਸ ਕੁਆਲਿਟੀ ਰਹੂਗੀ ਇਸ ਮਹਿ ਦੀ। ਤੇ ਬਿਲਕੁਲ ਜਿਵੇਂ ਆਪਾਂ ਗੱਲ ਕਰਦੇ ਨੇ ਵੀ ਪਿੰਡਾ ਐਨ ਪਤਲਾ, ਬਿਲਕੁਲ ਵੇਨ ਸਪੂਨਸ ਉਤਰੇ ਜੀ ਪਿੰਡੇ ਦੇ ਉੱਪਰ ਦਿਖਾਈ ਦਊਗੀ।
ਗੰਡੇ ਛੇਲ ਵਰਗਾ ਜੇ ਦੇਖੋ।
ਆ ਬਿਲਕੁਲ ਗੰਢੇ ਦੇ ਛਿਲਕ ਜਿਹਾ ਜਿਹੜਾ ਦੋਸਤੋ ਪਿੰਡਾ।
ਹਾਂ,
ਇਧਰ ਬਹਿਣੀ ਵਾਲੇ ਪਾਸਿਓਂ ਤੁਸੀਂ ਮਾਰ ਲਿਓ ਝਾਤ ਇੱਕ ਵਾਰੀ, ਠੀਕ ਹੈ ਜੀ। ਸੋ ਆਹ ਥਣ ਦਾ ਸਾਈਜ਼, ਇਹ ਸ਼ੇਪ ਆਹ ਦੇਖੋ ਜੀ। ਅੱਛਾ ਵੀਰ ਦਲੇਰ ਬਾਠ, ਕੀ ਡਿਮਾਂਡ ਹੈ, ਕੀ ਮੁੱਲ ਦੀ ਇਹ ਮੱਝ?
ਡਿਮਾਂਡ ਸੰਧੂ ਸਾਹਿਬ ਇਹਦੀਆਂ ਨਿੱਕੀਆਂ ਨਿੱਕੀਆਂ ਰੱਖਣੀਆਂ ਆਪਾਂ ਡਿਮਾਂਡਾਂ।
ਜੀ
ਹਾਂ, ਆਪਾਂ ਭਰਾਵਾਂ ਨਾਲ ਜੁੜਨਾ ਹੈ, ਠੀਕ ਹੈ ਜੀ।
ਬਿਲਕੁਲ ਵੀਰੇ, ਬਿਲਕੁਲ
ਕਿਉਂ ਕੋਈ ਵੀਰ ਭਰਾ ਵਪਾਰੀ ਵੀ ਲੈ ਜੇ ਜਾ ਕੇ, ਉਹ ਵੀ ਕਮਾਈ ਥੋੜੀ ਆਪਦੀ ਕਰੇ ਜਾ ਕੇ, ਹੈ ਕਿ ਨਹੀਂ?
ਬਿਲਕੁਲ ਜੀ ਬਿਲਕੁਲ। ਹਾਂ
ਇਹਦਾ ਡਿਮਾਂਡ ਆਪਾਂ ਨਿੱਕੀ ਹੀ ਕਰਨੀ, ਇਹਦੀ ਡਿਮਾਂਡ ਜੇ ਨੱਬੇ ਹਜ਼ਾਰ ਰੁਪਈਆ, ਕੋਈ ਲੱਖ ਨਹੀਂ ਮੰਗਣਾ, ਕੋਈ ਪਚਾਨਵੇਂ ਨਹੀਂ ਮੰਗਣਾ, ਨੱਬੇ ਹਜ਼ਾਰ ਰੁਪਈਏ ਦੀ ਦੇ ਦੇਣੀ ਆ।
ਨੱਬੇ ਆ ਛੋਟਾ ਛਾਟਾ ਕਰਕੇ।
ਛੋਟਾ ਦੋ ਹਜ਼ਾਰ ਹੋਰ ਨੱਬੇ ਜੋ ਛੱਡ ਦਿਆਂਗੇ।
ਹਾਂ ਅੱਜ ਮੇਰਾ ਭਰਾ ਬੜੇ ਚਿਰਾਂ ਬਾਅਦ ਸਾਹਮਣੇ ਆਇਆ ਤੇ ਦੋ ਹੀ ਮੈਂ ਚੜਾਉਣਾ ਜੀ,
ਸ਼ਾਇਦ ਜਿੱਦਾਂ ਤੂੰ ਕਹਿ ਤਾ ਰਾਹ ਤੇਰੀ ਥੋੜਾ ਮੋੜ ਸਕਦੇ ਆਪਾਂ, ਸ਼ਾਇਦ ਦੇ ਦਾਂਗੇ ਛਿਆਸੀ ਦੇ।
ਛਿਆਸੀ ਦੀ ਜਾਣ ਦੀਏ। ਲਓ ਵੀ ਛਿਆਸੀ ਹਜ਼ਾਰ ਦੀ ਅੱਜ ਮੇਰੇ ਭਰਾਵਾਂ ਨੂੰ ਮੱਝ ਮਿਲਣੀ ਆ, ਛਿਆਸੀ ਹਜ਼ਾਰ ਦੀ ਜੈਸ ਨੂੰ ਹੀ ਆ।
ਇਹ ਜੈਸ ਨਾ ਹੋ ਜਾਏ ਛਿਆਸੀ ਦੀ। ਹਾਂ, ਕਿਉਂ ਦੋ ਹਜ਼ਾਰ ਤੁਸੀਂ ਛਡਾ ਲਿਆ ਜੇ,
ਬਾਕੀ ਵਜਨ ਵਟਾ ਚੈੱਕ ਕਰ ਲਓ, ਬੂਰੀ ਮੱਝ ਆ ਸੋ ਬਾਕੀ ਮਾਨਤਾ ਨੇ ਨਹੀਂ ਵੀ ਸੌ ਦੋ ਸੌ ਰੁਪਏ ਹੀ ਕਰਾਉਣਾ ਆਪਾਂ, ਕਿਉਂ ਵੀਰ ਦਲੇਰ ਬਾਠ ਦੀਆਂ ਪਹਿਲਾਂ ਵੀ ਆਪਾਂ ਬਹੁਤ ਵੀਡੀਓ ਬਣਾਈਆਂ ਨੇ ਤੇ ਘਰੋਂ ਵੀਰ ਗਰਲਾਲ ਆਪਣੇ ਨਾਲ ਬਹੁਤ ਜੁੜਿਆ ਸੀਗਾ।
ਹਾਂ
ਅੱਜ ਥੋੜਾ ਕੰਮ ਹੋਣ ਕਰਕੇ ਥੋੜਾ ਪਾਸੇ ਗਿਆ ਤੇ ਵੀਰ ਦਲੇਰ ਬਾਠ ਸਟਾਰਟਿੰਗ ਤੋਂ ਕਾਫੀ ਸਾਹਮਣੇ ਆਇਆ ਸੀਗਾ। ਤੇ ਇੱਕ ਜਿਹੜੀ ਭੋਡੀ ਤੁਹਾਨੂੰ ਮੱਝ ਦਿਖਾ ਰਹੇ ਆਪਾਂ, ਭੋਡੀ ਆ, ਇਹ ਗੱਭਣ ਆ ਦੋਸਤੋ। ਇਹ ਵੀ ਤਿਆਰੀਆਂ ਤੇ ਸਮਝੋ ਲੈ ਜੂਗੀ ਕੋਈ ਦੋ ਤਿੰਨ ਦਿਨ।
ਆ ਇਹ ਦੋ ਕੁ ਦਿਨ ਰਹਿੰਦੇ ਦੇ
ਲਓ ਵੀ ਦੋ ਕੁ ਦਿਨ ਇਹਦੇ ਵੀ ਕਿਸਾਨ ਵੀਰੋ ਹਜੇ ਬਾਕੀ ਆ। ਬਿਲਕੁਲ ਸਿਰੋਂ ਭੋਡੀ ਆ ਕਰਮਾਂ ਦੀ, ਠੀਕ ਆ ਜੀ। ਐਨ ਬਿਲਕੁਲ ਚਮਕ ਦਮਕ ਵੇਖੋਗੇ ਤੁਸੀਂ, ਪਿੰਡਾ ਵੇਖੋਗੇ ਤੇ ਬਿਲਕੁਲ ਕਾਗਜ਼ ਵਰਗੀ ਬਰੀਕ ਚਮੜੀ ਆ। ਸੋ ਲੇਵੇ ਲੂਵੇ ਦੀ ਬਣਤਰ ਦੀ ਗੱਲ ਕਰੀਏ ਤੇ ਜਿੰਨਾ ਮੈਂ ਦੇਖ ਰਿਹਾ ਮੌਕੇ ਤੇ ਸਾਫ ਸੁਥਰਾ ਲੇਵਾ ਹੈ। ਕੋਈ ਕਿਸੇ ਰਕਮ ਦਾ ਦੋਸਤੋ ਕੋਈ ਸਾਈਡ ਚਾਹੇ ਕੋਈ ਬਾਈ ਦਾ ਰੌਲਾ ਨਹੀਂ ਕਿਸੇ ਭਰਾ ਨੂੰ ਮਿਲੂਗਾ ਇੱਥੇ ਆਣ ਕੇ, ਠੀਕ ਆ ਜੀ। ਇਧਰੋਂ ਇੱਕ ਵਾਰੀ ਤੁਹਾਨੂੰ ਆਪਾਂ ਲਾਗਿਓਂ ਵਿਖਾਈਏ, ਆਹ ਕਰੋ ਚੈੱਕ,
ਮੁਝੇ ਬਣਨੀ ਬਹੁਤ ਹੈ, ਦੋ ਦਿਨਾਂ 'ਚ ਹੋਰ ਬਣ ਜਾਣੀ ਆ।
ਆਹ ਦੇਖੋ, ਆਹ ਦੇਖੋ ਜੀ, ਠੀਕ ਆ ਜੀ।
ਆ ਢਿੱਲ ਵੇਖੋ ਅਜੇ ਵੀ,
ਹਾਂ,
ਥਣ ਬਹੁਤ ਕਲਮੀ ਥਣ ਲੱਗਾ, ਬਹੁਤ ਵਧੀਆ।
ਆਹ ਦੇਖੋ, ਠੀਕ ਆ। ਸੋ ਸਾਇਜ਼ ਸੂਝ ਚੰਗਾ, ਠੀਕ ਆ ਜੀ। ਵੰਡ ਵਿਰਲ ਬਹੁਤ ਵਧੀਆ ਹੈ ਤੇ ਸਿਰੋਂ ਵੀ ਕਰਮਾਂ ਦੀ ਬਿਲਕੁਲ ਭੋਡੀ ਆ। ਅੱਖਾਂ ਦੋਨਾਂ ਦੇ ਵਿੱਚ ਜਵਾਬ, ਬਿੱਲੀਆਂ ਅੱਖਾਂ ਤੁਹਾਨੂੰ ਮਿਲਣਗੀਆਂ ਦੋਵੇਂ ਅੱਖਾਂ ਜਿਹੜੀਆਂ ਆ।
ਆ ਕੋਈ ਸਿੰਘ ਕੋਈ ਸਿੰਗ ਮਾਰਨ ਦਾ ਡਰ ਨਹੀਂ ਜੇਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ
ਸੋ ਬਿਲਕੁਲ ਇੱਕ ਵਹਿੜਾ ਵਾਂਗੂ ਜਿਵੇਂ ਕਿਸੇ ਭਰਾ ਨੇ, ਠੀਕ ਆ ਜੀ, ਦਗਾਏ ਆ ਸਟਾਰਟਿੰਗ
ਹਾਂ ਹੈਗੀ ਗਾਵਾਂ ਵਰਗੀ, ਚੱਡਾ ਵੀ ਗਾਵਾਂ ਵਰਗਾ ਜਿਹਦਾ।
ਉਹ ਵਹਿੜਾ ਵਰਗਾ, ਐਚ ਐਫ ਵਹਿੜਾ ਵਰਗਾ ਹੀ ਲੇਵਾ ਬਣਾਈ ਜਾਂਦੀ ਆ।
ਹਾਂ ਦੁੱਧ ਵੀ ਗਾਵਾਂ ਵਾਂਗੂ ਦਊਗੀ ਇਹ।
ਹਾਂ, ਸੋ ਬਰੀਕੀ ਬਰੂਕੀ ਦੇ ਵਿੱਚ ਨਾ ਵੀਰ ਦਲੇਰ ਬਾਠ ਜਿੰਨੀ ਵੀ ਆ, ਪਿੰਡੇ ਦੀ ਜਿੰਨੀ ਪਤਲੀ ਆ ਕਰਮਾਂ ਲਈ ਜਿੰਨੀ ਦੋਸਤੋ ਵੇਖੋ ਤੁਸੀਂ ਕਿੱਦਾਂ ਠੱਚ ਬੂਠਾ।
ਹਾਂ ਹਾਂ ਇਹ ਸੰਧੂ ਸਾਹਿਬ ਬਰੀਕੀਆਂ ਵੇਖ ਕੇ ਆਪਾਂ ਲਈ ਲਈਆਂ ਦੋਵੇਂ ਮੱਝਾਂ।
ਹਾਂ, ਸੋ ਚੰਗੀ ਆ, ਸੋਹਣਾ ਪਿੱਠ ਪੁੜਾ ਲੱਗਾ, ਠੀਕ ਆ। ਤੇ ਇਹ ਅੱਜ ਵੀਰ ਬਾਠ ਸਾਹਿਬ ਕਿੰਨੇ ਦੀ ਕੀ ਡਿਮਾਂਡ ਰਹੂਗੀ ਇਹਦੀ?
ਡਿਮਾਂਡ ਇਹਦੀ ਵੀ ਆਪਾਂ ਨੱਬੇ ਹਜ਼ਾਰ ਰੁਪਏ ਰੱਖਣੀ ਆ।
ਨੱਬੇ ਛੋਟਾ ਛਾਟਾ ਕਰਕੇ ਦਈਏ ਮਾਲਕ।
ਹਾਂ ਨੱਬੇ ਨੱਬੇ ਆਪਾਂ ਛੇ ਹਜ਼ਾਰ ਰੁਪਏ ਛੋਟ ਕਰਨੀ ਇਹਦੀ।
ਨੱਬੇ ਚੋਂ ਛੇ ਡਾਤਾ ਚੁਰਾਸੀ, ਤੇ ਫਿਰ ਭਰਾ ਦਾ ਫੇਰ ਦੋ ਹਜ਼ਾਰ ਮਾਨਤਾਨ ਕਰ ਦਈਏ।
ਹਾਂ ਚੁਰਾਸੀ ਹਜ਼ਾਰ ਦੀ ਦਿਆਂਗੇ। ਸਾਰੀਆਂ ਚੋਂ ਦੋ ਦੋ ਕਰਾਉਣਾ।
ਮੈਂ ਹੁਣ ਕੀ ਪਤਾ ਵੀ ਤਿੰਨ ਵੀ ਕਰਾ ਸਕਦਾ ਕਿਸੇ ਥਾਂ ਦੇ ਵਿੱਚੋਂ, ਪਰ ਇੱਥੇ ਦੋ ਹਜ਼ਾਰ ਹੀ ਕਰਾਵਾਂਗੇ ਆਪਾਂ।
ਉਹ ਜਿਹੜੀ ਕਮਾਈ ਰੱਖਣੀ ਹੈ ਦਾਦ ਨਹੀਂ ਜਾਂਦੀ ਤੂੰ।
ਨਹੀਂ ਕੋਈ ਨਹੀਂ, ਕਮਾਈਆਂ ਆਪਾਂ ਤੁਹਾਨੂੰ ਕਰਾ ਕੇ ਜਾਵਾਂਗੇ, ਕੋਈ ਗੱਲ ਨਹੀਂ।
ਚਲੋ ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਲਓ ਵੀ ਇਹ ਬਿਆਸੀ ਹਜ਼ਾਰ ਦੀ ਵੀਰੋ ਮਿਲ ਜੂਗੀ ਤੈਨੂੰ ਬਿਆਸੀ ਹਜ਼ਾਰ ਦੀ ਮੱਝ।
ਹਾਂ
ਮੇਰਾ ਭਰਾ ਚੈੱਕ ਕਰ ਲਓ। ਇੱਧਰ ਇੱਕ ਵਾਰੀ ਹੋਰ ਤੁਹਾਨੂੰ ਆਪਾਂ ਹਿਲਾ ਕੇ ਦਿਖਾ ਦਿੰਦੇ ਆ। ਲੇਵਾ ਕਰਮ ਵਾਲੀ ਐਵੇਂ ਨਹੀਂ ਆਪਾਂ ਕਹਿ ਦਿੱਤਾ, ਠੀਕ ਹੈ ਜੀ। ਆਹ ਦੇਖੋ ਫੁੱਟਬਾਲ ਵਰਗਾ ਲੇਵਾ ਕਰਮ ਵਾਲੀ ਢੋਲ ਹੀ ਬੰਨੀ ਫਿਰਦੀ ਆ।
ਜਾ ਅਜੇ ਦੋ ਦਿਨਾਂ 'ਚ ਹੋਰ ਪਟਾਕੇ ਪਾ ਦੂਗੀ।
ਆ ਸੋ ਚੰਗਾ ਲੇਵਾ, ਚੰਗੀ ਬਣਤਰ, ਇਹ ਸਿਰਫ ਬਿਆਸੀ ਹਜ਼ਾਰ ਦੀ ਅੱਜ ਮੇਰੇ ਵੀਰਾਂ ਨੂੰ ਮਿਲਣੀ ਆ, ਠੀਕ ਹੈ ਜੀ। ਸੋ ਭੋਡੀ ਇਹ ਮੱਝ ਤੀਜਾ ਸੂਆ ਕੋਈ ਮੰਨ ਕੇ ਬੇਸ਼ੱਕ ਸੌਦਾ ਕਰ ਲੈ, ਤੀਜਾ ਸੂਆ ਸੂਣੀ ਆ, ਠੀਕ ਹੈ ਜੀ।
ਆ ਸੋਹਣੀ ਤੇ ਜੇ ਆ। ਹਾਂ
ਤੇ ਬਿਲਕੁਲ ਪਤਲਾ ਪਿੰਡਾ, ਬਿਆਸੀ ਹਜ਼ਾਰ ਦੀ ਸਿਰਫ।
ਹਾਂ
ਇਸ ਤੋਂ ਬਾਅਦ ਦੋ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਤੁਹਾਨੂੰ ਮੱਝਾਂ ਦਿਖਾਉਣੀਆਂ ਨੇ, ਢਾਂਚੇ ਅਕੋਰਡਿੰਗ ਇਹ ਵੀ ਕਰਮਾਂ ਵਾਲੀਆਂ ਭਾਰੀਆਂ ਨੇ।
ਤੇ ਆਹ ਜਿਹੜੀ ਤੁਹਾਨੂੰ ਆਪਾਂ ਤੀਜੇ ਨੰਬਰ ਤੇ ਦਿਖਾ ਰਹੇ ਆ, ਇਹਦਾ ਵੀਰ WhatsApp ਸੂਆ ਕਿੰਨਵਾਂ ਹੋਊਗਾ?
ਇਹ ਦੂਜੇ ਮੰਨ ਕੇ ਲਈ, ਕੋਈ ਭਰਾ ਤੀਜੇ ਮੰਨ ਕੇ ਲੈ ਲੇ, ਆਪਾਂ ਨੂੰ ਘਰ ਵਾਲਿਆਂ ਦੂਜੇ ਦੱਸੀ ਆ।
ਠੀਕ ਹੈ ਵੀਰੇ, ਠੀਕ ਹੈ।
ਹਾਂ, ਆ ਮਗਰ ਕੱਟਾ ਆ ਗਿਆ, ਇਹਨੂੰ ਅੱਠ ਦਿਨ ਹੋ ਗਏ ਸੂਈ ਨੂੰ, ਮੈਲਾ ਮਾਨ ਡਈ ਆ।
ਮਗਰ ਕੱਟਾ ਆ ਗਿਆ ਵੇ, ਅੱਠਾਂ ਦਿਨਾਂ ਦੀ ਸੂਈ ਹੈ ਜੀ। ਲਓ ਜੀ, ਅੱਠਾਂ ਦਿਨਾਂ ਦੀ ਦੋਸਤੋ ਸੂਈ ਆ। ਲੇਵਾ ਤੁਸੀਂ ਵੇਖੋਗੇ ਬਿਲਕੁਲ ਇਕਸਾਰ ਪੱਧਰ ਆ।
ਬੱਚੇ ਨੂੰ ਵੇਖੋ ਜਾਂਦੀ ਖੇ ਖਿਚ।
ਥੋੜਾ ਜਿਹਾ ਪਸ਼ੂ ਬੱਚੇ ਦਾ ਤਮਾ ਕਰਦਾ। ਵੀਰ ਬਾਠ ਸਾਹਿਬ ਐ ਨੂੰ ਤੋਰਦੇ ਆ ਜੀ ਇੱਕ ਵਾਰੀ।
ਕੋਈ ਨਹੀਂ ਕੋਈ
ਸੋ ਥਣਾਂ ਦੀ ਗੱਲ ਕਰੀਏ ਦੋਸਤੋ, ਜਿਵੇਂ ਆਪਾਂ ਨੀਲੀ ਦੇ ਵਿੱਚ ਦੋ ਥਣ ਚਾਹੇ ਤਿੰਨ ਥਣ ਵਾਈਟ ਵੇਖਦੇ ਆ, ਲੇਵੇ ਚੱਡੇ ਦੇ ਡੱਬ ਨਿਸ਼ਾਨ ਜਿਹੜਾ ਤੁਹਾਨੂੰ ਦਿਖਾਈ ਦਊਗਾ, ਮਗਰਲੇ ਖੋਰ ਤੋਂ ਪਏ ਬਿਲਕੁਲ ਦਿਖਾਈ ਦੇਣਗੇ। ਸੋ ਮਗਰ ਇਹਦੇ ਮੇਲ ਕਾਫ
ਆ। ਕਈ ਭਰਾ ਸਾਹਿਬ ਬਾਹਲੇ ਨੀਲੀਆਂ ਦੇ ਸ਼ੌਕੀਨ ਹੁੰਦੇ, ਅੱਜ ਆਪਾਂ ਦੇਣੀਆਂ ਨੀਲੀਆਂ।
ਆ। ਸੋ ਬਾਕੀ ਪੱਧਰ ਪੁੱਧਰ ਬੜੀ ਹੈ, ਠੀਕ ਹੈ ਜੀ। ਜੇ ਲੇਵੇ ਦੀ ਵੇਖੋ ਤੁਸੀਂ ਬੰਤਰ ਬੜਾ ਟਿਕਾਣੇ ਤੇ ਲੇਵਾ।
ਹਾਂ, ਚਵਾਈ ਵੀ ਬਹੁਤ ਚੰਗੀ ਆ। ਹਾਂ, ਚਵਾਈ ਬਹੁਤ ਲੱਗੀ ਇਹਨੂੰ।
ਹਾਂ ਆ
ਇਦਾਂ ਥੋੜਾ ਬੱਚਾ ਲਾਉਣਾ ਪਊਗਾ, ਬਾਅਦ ਚ ਲਾ ਕੇ ਵਿਖਾਉਂਦੇ ਆਪਾਂ।
ਨਹੀਂ ਚੰਗੀ ਹੈ ਮੱਝ, ਚੰਗੀ ਹੈ।
ਹਾਂ ਲਾ।
ਤੇ ਕਿੰਨਾ ਦੁੱਧ ਦੱਸਿਆ ਜੇ?
ਇਹ ਹਲੇ ਦੁੱਧ ਹੈਗਾ ਸੰਧੂ ਸਾਹਿਬ ਨੌ ਲੀਟਰ, ਪਰ ਆਪਾਂ ਅੱਠ ਲੀਟਰ ਚ ਭੇਜਣੀ ਜਿੱਥੇ ਵੀ ਭੇਜੀ।
ਨੌ ਲੀਟਰ। ਹਾਂ, ਹੋਵੇ ਨਾ ਹੋਵੇ ਤੇ ਨੌ ਲੀਟਰ ਹੀ ਆ।
ਹਾਂ ਆ ਆਪਾਂ ਸੌਦਾ ਅੱਠ ਦਾ ਹੀ ਕਰਨਾ ਹੈ, ਦੁੱਧ ਨੌ ਹੀ ਨਿਕਲੂ ਜਾ ਕੇ।
ਠੀਕ ਆ, ਠੀਕ ਆ।
ਹਾਂ, ਚਵਾਈ ਚੁਈ ਚੰਗੀ ਆ।
ਲਓ ਵੀ ਇੱਕ ਵਾਰੀ ਮੈਂ ਇੱਕ ਵਾਰੀ ਕੱਟਾ ਦਿਖਾਈਏ ਤੁਹਾਨੂੰ। ਅੱਠਾਂ ਕੁ ਦਿਨਾਂ ਦਾ ਸਾਰਾ ਸੂਆ ਹੈ ਨਾ, ਅੱਠਾਂ ਕੁ ਦਿਨਾਂ ਦੀ ਸੂਈ ਹੈ ਤੇ ਨੌ ਕਿਲੋ ਦੋਸਤੋ ਦੁੱਧ ਦੇ ਥੱਲੇ ਹਾਜ਼ਰ ਆ।
ਹਾਂ ਹਾਂ
ਪ੍ਰੋਪਰ ਤੁਹਾਨੂੰ ਇੱਕ ਵਾਰੀ ਥਣਾ ਥੁਣਾ ਦੇ ਆਪਾਂ ਦਿਖਾਉਣੇ ਆ, ਸਫਾਈ ਮੇਰਾ ਭਰਾ ਚੈੱਕ ਕਰਿਓ।
ਹਾਂ, ਚਵਾਈ ਚੁਈ ਬਹੁਤ ਚੰਗੀ ਟੌਪ ਦੀ ਲੱਗੀ ਇਹਨੂੰ।
ਆਹ ਦੇਖੋ ਜੀ,
ਹੁਣ ਇਹਦਾ ਸੰਗ ਸੁੰਗ ਲਾਇਆ ਥੋੜਾ, ਧਰਿਆਰੇ ਤੋਂ ਵੀ ਡਰਦੀ ਹੈ।
ਆਹ ਦੇਖੋ ਜੀ, ਆਹ ਦੇਖੋ ਮੇਰਾ ਭਰਾ, ਠੀਕ ਆ ਜੀ। ਸੋ ਲੇਵੇ ਦੀ ਬਣਤਰ ਬਹੁਤ ਸੋਹਣੀ ਹੈ, ਟਿਕਾਣੇ ਤੇ। ਆਹ ਦੇਖੋ ਵੀਰ ਦਲੇਰ ਬਾਠ, ਬਾਕੀ ਭਰਾ ਭਰੂ ਦੀ ਓਕੇ ਰਿਪੋਰਟ ਬਿਲਕੁਲ।
ਇੱਕ ਇੱਕ ਨੰਬਰ, ਇੱਕ ਨੰਬਰ। ਚਵਾਈ ਦੇ ਪੱਖੋਂ ਕੋਈ ਲਾਮਾ ਨਹੀਂਗਾ।
ਲਓ ਵੀ, ਲਓ ਵੀ, ਠੀਕ ਆ ਜੀ। ਸੋ ਚਵਾਈ ਵਾਲੇ ਪਾਸੇ ਦੋਸਤੋ ਕੋਈ ਲਾਂਭਾ ਨਹੀਂਗਾ, ਕਿਉਂ ਪਹਿਲਾਂ ਹੀ ਕਾਫੀ ਪਸ਼ੂ ਜਿਹੜੇ ਪਾ ਦਿੱਤੇ ਆਪਾਂ ਇਸ ਘਰ ਦੀ ਗੱਲ ਕਰੀਏ
ਹਾਂ ਹਾਂ, ਚਵਾਈ ਵੱਲੋਂ ਵੀ ਲਾਮਾ ਨਹੀਂ, ਦੁੱਧ ਅੱਠ ਲੀਟਰ ਵੱਲੋਂ ਨਹੀਂ ਕੋਈ ਲਾਮਾ।
ਆ।
ਹਾਂ, ਆਪਾਂ ਗੱਲ ਉਹ ਕਰਨੀ ਆ ਜਿਹੜੀ ਹੈਗੀ ਆ।
ਸੋ ਹਜ਼ਾਰਾਂ ਦੀ ਆ ਸਹੀ ਆ।
ਹਾਂ
ਸੋ ਮਾਲ ਦੋਸਤੋ ਹਜ਼ਾਰਾਂ ਦੀ ਗਿਣਤੀ ਵਿੱਚ ਹੀ ਪਹਿਲਾਂ ਸੇਲ ਕਰ ਦਿੱਤਾ ਵੀਰ ਨੇ।
ਹਾਂ,
ਕਦੀ ਵੀ ਮੈਨੂੰ ਤੇ ਸ਼ਾਇਦ ਕਿਸੇ ਭਰਾ ਨੇ ਫਰਿਆਦ ਨਹੀਂ ਕੀਤੀ ਵੀ ਦੁੱਧ ਘੱਟ ਆ।
ਨਹੀਂ ਬਾਬਾ ਬੁੱਢਾ ਸਾਹਿਬ ਦੀ ਬੜੀ ਮਿਹਰ ਹੈ, ਤਾਂ ਹੀ ਲਾਮਾ ਨਹੀਂ ਆਇਆ। ਹਾਂ,
ਠੀਕ ਆ। ਅੱਛਾ ਵੀਰ ਦਲੇਰ ਬਾਠ, ਕੀ ਮੁੱਲ ਕੀ ਡਿਮਾਂਡ ਕਰਦੇ ਆ ਇਸ ਮੈਂਹ ਦੀ?
ਇਹਦੀ ਡਿਮਾਂਡ ਜੀ ਦੇ ਕਰਦੇ ਉਹ ਇਹਨਾਂ ਦੇ ਵੱਲੋਂ ਨਾ ਕਰੀਏ, ਪਰ ਇਹ ਆਪਾਂ ਉੜਦੀਆਂ ਜਾਣ ਵਾਲਾ ਹੀ ਕਰਨਾ ਜੇ।
ਆ
ਇਹਦੀ ਡਿਮਾਂਡ ਜੇ ਪਚਾਸੀ ਹਜ਼ਾਰ ਰੁਪਈਆ, ਅੱਸੀ ਦੀ ਦੇ ਦਈਏ
ਬਸ ਬਸ ਇੱਕੋ ਇੱਕ ਹੀ ਪਚਾਸੀ ਅੱਸੀ ਦੀ ਦੇ ਦਿਓ।
ਤੇ ਹੋਰ ਕਰੀਏ ਮਾਨਤਾਨ
ਹੋਰ ਕਰਦੇ ਤੁਸੀਂ ਬਾਅਦ 'ਚ ਮੈਂ ਵੇਖ ਲੈਣਾ, ਤੁਸੀਂ ਜ਼ੋਰ ਲਾ ਦਿਓ।
ਪਝੱਤਰ ਹਜ਼ਾਰ ਦੀ ਦੇ ਦਿਆਂਗੇ।
ਪਝੱਤਰ ਦੀ ਭਰਾ ਦਾ ਹੀ ਸਿਆ ਫਿਰ ਕੁਛ ਕਿ ਨਹੀਂ, ਆਪ ਹੀ ਕਸਰ ਕੱਢਤੀ ਹੈ।
ਹਾਂ, ਇਹ ਤੂੰ ਦੱਸਣਾ ਹੈ, ਤੂੰ ਦੱਸਣਾ ਹੁਣ।
ਹੈਂ ਲਾ ਮੱਝ ਤਾਂ ਪਹਿਲਾਂ ਤੂੰ ਤੋਲਤੀ ਹੈ ਫੇਰ ਹੈ।
ਹਾਂ, ਵੇਖ ਲੈ, ਏਡੀ ਮੱਝ ਕੋਈ ਪਝੱਤਰ ਦੀ ਦੇ ਦੇਵੇ ਤੇ ਮੈਂ ਮੰਨਣ ਯੋਗ ਆ।
ਹਾਂ ਬਿਲਕੁਲ ਬਿਲਕੁਲ।
ਹਾਂ,
ਲਓ ਵੀ ਮੱਝ ਮੇਰੇ ਭਰਾਵੋ ਚੰਗੀ ਤਸੱਲੀ ਨਾਲ ਵੇਖ ਲਓ।
ਕਿਤੇ ਵੀ ਲੱਖੋਂ ਘੱਟ ਗੱਲ ਨਹੀਂ ਕਰਨੀ, ਚਾਹੇ ਕਿਸੇ ਭਰਾ ਕੋਲ ਆ, ਚਾਹੇ ਕਿਸੇ ਦੇ ਘਰ 'ਚ ਆ, ਵਪਾਰੀ ਭਰਾ ਕੋਲ।
ਆਹਾ ਬਸ ਜੀ ਬਸ। ਆਹ ਬਿਲਕੁਲ ਬਿਲਕੁਲ ਬਿਲਕੁਲ।
ਮੁੱਲ ਇੰਨਾ ਹੀ ਕਰਨਾ ਲੱਖ ਹੀ ਅਗਲਿਆ। ਹਾਂ, ਤੂੰ ਦੱਸ ਦੇ ਕੀ ਛੋਟ ਕਰਨੀ, ਉਹ ਵੀ ਕਰ ਦਿਆਂਗੇ।
ਲਓ ਵੀ ਠੀਕ ਆ ਜੀ। ਸੋ ਵੇਚਣ ਲੱਗਿਆ ਵੀ ਘਰੇਲੂ ਘਰ ਵਾਲਾ ਭਰਾ ਵੀ ਆਪੋ ਆਪਣਾ ਜ਼ੋਰ ਲਾਉਂਦਾ ਵੀ ਮੈਂ ਚੰਗੀ ਸ਼ੈ ਵੱਧ ਵੇਚਾਂ, ਤੇ ਖਰੀਦਣ ਲੱਗਿਆ ਵੀ ਕਈ ਵਾਰ ਸਮਝੋ ਬਾਹਰ ਹੋ ਜਾਂਦੀ ਹੈ ਗੱਲਬਾਤ।
ਹਾਂ ਹਾਂ,
ਅੱਜ ਵੀ ਦਲੇਰ ਬਾਰਾਂ ਦਾ ਵੀ ਆਪਾਂ ਅੱਸੀ, ਬਿਆਸੀ, ਪਚਾਸੀ ਡਿਮਾਂਡ ਕੁਛ ਵੀ ਕਰ ਲਈਏ, ਪਝੱਤਰ ਦੀ ਦੇਣੀ ਹੈ, ਪਰ ਆਪਾਂ ਪਝੱਤਰ ਦੀ ਦੇਣ ਨਹੀਂ ਦੇਣੀਗੀ। ਇਹ ਆਪਾਂ ਵੀਰ ਦਲੇਰ ਬਾਠ ਦੋ ਨਹੀਂ ਫਿਰ ਤਿੰਨ ਡੱਗ ਨਾ ਵੇਖ ਲਈਏ ਅੱਜ
ਨਹੀਂ ਚੱਲ ਇਹਦਾ ਵੀ ਦੋ ਹੀ ਡਾਈਏ, ਤਿਹੱਤਰ ਦੀ ਦੇ ਦਈਏ। ਠੀਕ ਆ, ਹਾਂ
ਤਿਹੱਤਰ ਦੀ ਦੇ ਦਈਏ। ਚੱਲ ਖੁਸ਼ੀ ਨਾਲ ਫਿਰ ਮਾਨਤਨ ਰੱਸਾ ਛੋੜ ਛੜਿਆ ਕਰਦੀ ਆ।
ਕਰ ਦਿਆਂਗੇ, ਕਰ ਦਿਆਂਗੇ, ਕੋਈ ਗੱਲ ਨੀ।
ਠੀਕ ਆ। ਲਓ ਵੀ ਤਿਹੱਤਰ ਹਜ਼ਾਰ ਦੀ ਮਿਲਣੀ ਹੈ ਮੇਰੇ ਭਰਾਵਾਂ ਨੂੰ, ਤਿਹੱਤਰ ਹਜ਼ਾਰ ਦੀ।
ਠੀਕ ਹੈ, ਕੋਈ ਨੀ, ਮੌਕੇ ਤੇ ਕਰਦਾ। ਹਾਂ,
ਮੱਝ ਤੁਸੀਂ ਵੇਖ ਲਈਏ, ਸਫਾਈਆਂ ਤੁਹਾਨੂੰ ਦਿਖਾਤੀਆਂ ਨੇ। ਬਾਕੀ ਥਣ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਸਾਈਜ਼ ਵਿੱਚ ਬਰਾਬਰ ਆ।
ਮੈਂ ਕਿਸੇ ਗੱਲੋਂ ਵੀ ਲਾਮਾ ਨਹੀਂ ਹੈਗਾ।
ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ। ਬਾਕੀ ਨਖੇੜ ਚੰਗਾ ਵਾ, ਕਿਸੇ ਪਾਸਿਓਂ ਆਪਾਂ ਹੁਣ ਮੌਕੇ ਤੇ ਨੂੰ ਇਹ ਨਹੀਂ ਕਹਿ ਸਕਦੇ ਵੀ ਕਿਸੇ ਪਾਸਿਓਂ ਖੁਸ਼ੀ ਆ ਕਰਮਾਂ ਦੀ, ਠੀਕ ਆ ਜੀ। ਸੋ ਚੰਗਾ ਥਣ ਲੇਵਾ ਪਸੰਦ ਆਊਗੀ ਮੇਰੇ ਵੀਰਾਂ ਨੂੰ, ਚੰਗਾ ਸੋਹਣਾ ਪਿੱਠ ਪੂੜਾ ਲੱਗਾ, ਬਹੁਤ ਵਧੀਆ ਚੰਗੀ ਕਮਾਲ ਦੀ ਵੈਰਾਈਟੀ, ਸਿਰਫ ਤਿਹੱਤਰ ਹਜ਼ਾਰ ਦੀ, ਠੀਕ ਆ ਜੀ। ਸੋ ਮਗਰ ਇਹਦੇ ਕੱਟਾ, ਅੱਠਾਂ ਦਿਨਾਂ ਦੀ ਸੂਈ।
ਹਾਂਜੀ ਹਾਂਜੀ,
ਇੱਕ ਇੱਧਰ ਆਪਾਂ ਤੁਹਾਨੂੰ ਪੂਰੇ ਡਬਲ ਢਾਂਚੇ ਦੇ ਵਿੱਚ ਵਿਖਾਉਣੇ ਆ, ਜਿਵੇਂ ਅਕਸਰ ਆਪਾਂ ਗੱਲ ਕਰਦੇ ਆ ਵੀ ਦੋ ਮੱਝਾਂ ਨੂੰ ਵਿੱਚ ਪਾਉਂਦੀ ਇੱਕ ਮੱਝ ਆ।
ਹਾਂ, ਜਿਹਦਾ ਕਹਿ ਦਿੰਦੇ ਕੱਲੀ ਜਾਣ ਵਾਲੀ ਗੱਲ ਆ, ਆਪਾਂ ਨੇ ਹੱਥ ਦਿੰਦੇ ਹਾਥੀ 'ਚ ਹਾਥੀ ਜਾਊ, ਉਹ ਗੱਲ ਜੇ।
ਮੇਰਾ ਭਰਾ ਚੈੱਕ ਕਰੋ, ਆਹਾ ਵੀ ਹਾਥੀ ਹਾਥੀ 'ਚ ਹਾਥੀ ਜਾਊ। ਲੈ ਵੀ ਬਿਲ ਦਲੇਰ ਮੁੱਲ ਛੋਟਾ ਹੀ ਕਰਾਂਗੇ ਆ, ਮੈਂ ਫੁੱਲ ਵਜਨ ਲੋਡ ਵਾਲੀ ਆ।
ਹਾਂ, ਮੁੱਲ ਇਹਦਾ ਵੀ ਨਿਗਾਹ ਦੇ ਕਰਨਾ ਜੇ ਆਪਾਂ। ਹਾਂ, ਪਰ ਮੈਂ ਬੜੀ ਚੰਗੀ ਚੋਟੀ ਦੀ ਆ। ਹਾਂ, ਇਹਨੂੰ ਤਿੰਨ ਤੋਂ ਚਾਰ ਦਿਨ ਹੋ ਗਏ ਸੂਈ ਨੂੰ, ਮਗਰ ਕੱਟੀ ਜੇ।
ਠੀਕ ਆ ਜੀ।
ਹਾਂ, ਆਹ ਕੱਟੀ ਇਹਦੀ ਜੇ।
ਲਓ ਜੀ, ਇਹ ਮਗਰ ਕੱਟੀ ਆ, ਕੱਟੀ ਵੀ ਤੁਸੀਂ ਚੈੱਕ ਕਰੋ।
ਇਹ ਕਿਸੇ ਭਰਾ ਨੇ ਨਾ, ਘਰ ਵਾਲੇ ਨੇ ਟੀਕਾ ਥੋੜਾ ਜਿਹਾ ਆਪਣਾ ਕਾਲੀ ਮੋਹਰਾ ਦਾ ਭਰਾਤਾ ਹੈ, ਨੀਲੀ ਦਾ ਭਰਾ ਦਾ, ਬਹਿ ਜਾ ਬਹਿ ਜਾ ਨਹੀਂ ਜਿੱਦਾਂ ਕੱਟੀ ਦੀ ਬੇਲ ਲੰਮੀ ਆ।
ਹਾਂ ਹਾਂ ਮਗਰ ਕੱਟੀ ਆ ਗਈ ਆ। ਚਲੋ ਕਿਸੇ ਭਰਾ ਨੇ ਚਲੋ ਮੋਹਰਾ ਦਾ ਟੀਕਾ ਭਰਾਤਾ, ਸੋ ਚਲੋ ਨੀਲੀ ਦਾ ਵੀ ਕੋਈ ਭਰਾ ਗਾ ਟੀਕਾ ਭਰਾ ਦੇਵੇ, ਠੀਕ ਆ ਜੀ, ਜਾਂ ਕਿਤੇ ਭਰਾਇਆ ਹੁੰਦਾ ਤਾਂ ਰਿਜ਼ਲਟ ਇਹਨੇ ਨੀਲੀ ਦਾ ਵੀ ਚੰਗਾ ਦੇ ਦੇਣਾ ਸੀਗਾ।
ਹਾਂ, ਵੇਖੋ ਬੇਲ ਕਿੱਡੀ ਲੰਮੀ ਕੱਟੀ ਜੀ, ਦੇਖੋ। ਹਾਂ ਹਾਂ ਹਾਂ, ਕਿਉਂ ਹੈਗੀ ਮੈਂ ਨੀਲੇ ਪੱਖ 'ਚ ਹੈ ਨਾ।
ਹਾਂ ਆਹ ਦੇਖੋ ਜੀ, ਅੱਜ ਦਿਨ ਕਿੰਨੇ ਦੱਸੋ, ਅੱਠ ਕਿ ਦਸ?
ਹਾਂ, ਨਹੀਂ ਤਿੰਨ ਚਾਰ ਦਿਨ ਹੋਏ ਇਹਨੂੰ।
ਸਿਰਫ ਤਿੰਨ ਚਾਰ ਦਿਨ ਹੀ ਆ, ਤਿੰਨ ਚਾਰ ਦਿਨ ਹੀ ਹੋਏ ਆ।
ਹਾਂ ਹਾਂ,
ਬੋਲਾ ਵੀਰ ਕਿੰਨਾ ਹੋਊਗਾ?
ਬੋਲਾ ਟਾਈਮ ਰਾਜ ਸਾਹਿਬ ਹੈਗੇ ਨੌ ਲੀਟਰ ਤਿਆਰ ਜੇ ਬੋਲਾ।
ਨੌ ਲੀਟਰ।
ਹਾਂ,
ਲਓ ਵੀ ਨੌ ਲੀਟਰ ਦੋਸਤੋ ਇਸ ਵਕਤ ਬੋਲਾ ਤਿਆਰ ਆ।
ਆਪਾਂ ਜਿਹੜਾ ਇਸ ਟਾਈਮ ਤੇ ਹਾਜ਼ਰ ਉਹ ਦੁੱਧ ਦੱਸਣਾ ਹੈ, ਬਾਕੀ ਉਹਨਾਂ ਨੇ ਜਿਨ੍ਹਾਂ ਤੋਂ ਲਈ ਉਹਨਾਂ ਨੇ ਅਸੀਂ ਚੌਦਾਂ ਪੰਦਰਾਂ ਲੀਟਰ ਦੁੱਧ ਚੋਇਆ, ਪਰ ਆਪਾਂ ਦੱਸਣਾ ਉਹ ਜਿਹੜਾ ਅੱਜ ਹਾਜ਼ਰ ਆ।
ਹਾਂ ਅੱਛਾ ਜੀ, ਹੂੰ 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 ਹੂੰ
ਕਿਉਂ ਅਜੇ ਤਾਜ਼ੀ ਸੂਈ ਆ, ਮੈਲਾ ਮਾਰਨ ਦੀ ਦੁੱਧ ਆਪਾਂ ਨੂੰ ਪਤਾ ਵੀ ਆਟੋਮੈਟਿਕ ਇਹਨੇ ਵਧਣਾ ਹੀ ਵਧਣਾ।
ਬਿਲਕੁਲ।
ਹਾਂ,
ਲਓ ਵੀ ਬਾਕੀ ਮੇਰੇ ਭਰਾਵੋ ਸਿੰਗ ਸੁੰਗ ਦੀ ਬਣਤਰ ਚੰਗੀ ਆ, ਭਾਰੀ ਗਰਦਨ, ਬਾਕੀ ਵਜਨ ਵਟਾ ਤੁਸੀਂ ਆਪ ਹੀ ਚੈੱਕ ਕਰੋ, ਤਸੱਲੀ ਨਾਲ ਤੁਹਾਨੂੰ ਦਿਖਾ ਰਹੇ ਆ।
ਆ ਸਾਰੇ ਪੱਖੋਂ ਪੂਰੀ ਆ।
ਕੱਟੀ ਮਗਰ ਆ, ਚਲੋ ਇਹ ਪਲੱਸ ਪੁਆਇੰਟ ਆ ਵੀ ਮਗਰ ਕੱਟੀ ਆ।
ਹਾਂ,
ਮੱਝ ਆਪਦੀ ਜਗ੍ਹਾ, ਮੱਝ ਤੁਸੀਂ ਵੇਖੋ ਮੇਰਾ ਭਰਾ, ਇਹਨੂੰ ਅਸਲ 'ਚ ਆਪਾਂ ਕਹਿ ਵੀ ਸਕਦੇ ਆ ਵੀ ਮੱਝ ਹਨਾ,
ਕੱਦ ਢਾਂਚਾ ਬਹੁਤ ਉੱਚਾ ਜੇ,
ਕੱਦ ਢਾਂਚੇ ਦੀ ਤਾਂ ਕਰਮਾਂ ਵਾਲੀ ਕਮਾਲ ਹੀ ਕਰੀ ਬੈਠੀ ਆ।
ਪਿੱਠ ਪੁੜਾ ਮਗਰੋਂ ਵੇਖੋ ਕਿੱਡੀ ਚੌੜੀ ਮੱਝ ਐ,
ਚੌੜਾ ਚਗਾਠਾ, ਚੌੜਾ ਪਿੱਠ ਪੁੜਾ ਆਹ ਦੇਖੋ ਜੀ। ਸੋ ਵਜਨ ਵਟਾ ਬਹੁਤ ਕਰਮਾਂ ਵਾਲੀ ਨੂੰ ਵੱਲੋਂ ਕਰਨ ਲੱਗਾ। ਸੋ ਲੇਵੇ ਦੀ ਬਣਤਰ ਚੰਗੀ ਆ, ਇਸ ਵਕਤ ਬੌਲੇ ਤੋਂ ਸਟਾਰਟਿੰਗ ਹੀ ਆ, ਠੀਕ ਆ ਜੀ। ਸੋ ਲੇਵਾ ਬਿਲਕੁਲ ਤੁਹਾਡੇ ਸਾਹਮਣੇ ਆ, ਵੰਡ ਵਿਰਲ ਗੈਬ ਆਪਸੀ ਤਰ੍ਹਾਂ ਦਾ ਬਹੁਤ ਵਧੀਆ।
ਝੋਨੇ ਦੇ ਬੂਟਿਆਂ ਵਾਂਗੂ ਥਣ ਤਾਂ।
ਹਾਂ ਜਿਵੇਂ ਆਪਾਂ ਪਰਦੇਸੀ ਵੀਰਾਂ ਨੂੰ ਨਹੀਂ ਕਹਿੰਦੇ ਵੀ ਯਾਰ ਪੂਰਾ ਗਿੱਠ ਕਿਤੇ ਲਾਵੀਂ ਜਾਂ ਡੇਢ ਗਿੱਠ ਕਿਤੇ ਲਾਵੀਂ, ਤੇ ਹਾਂ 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 ਨਹੀਂ, ਮੱਝ ਦੇ ਵਿੱਚ ਵੀ ਕੋਈ ਸ਼ੱਕ ਨਹੀਂਗਾ, ਬੜੀ ਪਲੀ ਪਲੋਸੀ ਜਿਹੜੀ ਦੋਸਤੋ ਇਹ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ।
ਹਾਂ, ਜਿਸ ਤਰ੍ਹਾਂ ਭਈਏ ਝੋਨਾ ਲਾਉਂਦੇ ਉਹ ਚੀਜ਼ ਆ। ਹਾਂ, ਫੇਰ ਇਹ ਮੱਝਾਂ ਚਵਾਈ ਚ ਏਡੀਆਂ ਸੰਧੂ ਸਾਹਿਬ ਧੀਰੀਆਂ ਜੇ, ਭਾਵੇਂ ਕੋਈ ਭੈਣ ਚੋਲੇ ਭਰਾ ਚੋਲੇ ਉੜਕਦੀਆਂ ਨਹੀਂ ਜੇ।
ਸੁਣਿਆ ਜੇ ਵੀ? ਹਾਂ
ਇਹ ਨਹੀਂ ਗੱਲ ਵੀ ਕਿਸੇ ਪੱਖੋਂ ਲਾਮਾ ਉਹ ਵੀ ਮਿਲਦੀਆਂ ਹੀ ਨਹੀਂ ਜਾ ਕੇ, ਬੱਚਿਆਂ ਦੇ ਮਰ ਮਰ ਜਾਣ ਡੀਆਂ ਤੁਹਾਡੇ ਸਾਹਮਣੇ।
ਹਾਂ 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 ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਇਧਰੋਂ ਆ ਬਹਿਣੀ ਵਾਲਾ ਪਾਸਾ ਤੁਸੀਂ ਇੱਕ ਵਾਰੀ ਚੈੱਕ ਕਰ ਲਓ। ਹੁਣ ਤਕਰੀਬਨ ਬੋਲੇ ਬੂਲੇ ਦੇ ਵਿੱਚ ਹੀ ਖੇਡਣ ਡਈ ਆ ਕਰਮਾਂ ਵਾਲੀ, ਠੀਕ ਆ।
ਹਾਂ ਹਾਂ ਹਾਂ,
ਆਹ ਥਣ ਆ ਦੋਸਤੋ ਇੱਕ ਸਾਇਆ ਬਿਲਕੁਲ ਤੁਸੀਂ ਦੇਖੋਗੇ ਇੱਕੋ ਜਿਹਾ, ਠੀਕ ਆ।
ਅਜੇ ਹੁਣ ਸਾਫ਼ ਕਰਕੇ ਦੁੱਧ ਤੇ ਲਿਆਉਂਦਾ ਇਹਨੂੰ, ਕਿਉਂ ਦੁੱਧ ਜਿੰਨਾ ਉਹਨਾਂ ਦੱਸਿਆ, ਚਲੋ ਜਿੱਡੀ ਇਹ ਮੈਂ ਆਂਦਾ ਵੀ ਕੱਖ ਨਹੀਂਗਾ, ਪਰ ਆਪਾਂ ਜਿਹੜਾ ਹਾਜ਼ਰ ਭਾਂਡੇ ਚੋਣ ਵਾਲਾ ਉਹ ਦੁੱਧ ਦੀ ਗੱਲ ਕਰਨਾ ਤੁਹਾਡੇ ਨਾਲ, ਠੀਕ ਹੈ ਕਿ ਨਹੀਂ?
ਹਾਂ ਹਾਂ ਢਾਂਚਾ ਚੰਗਾ, ਬਸ ਬਸ ਬਿਲਕੁਲ ਬਿਲਕੁਲ।
ਹਾਂ
ਲਓ ਵੀ ਇਹ ਮਗਰ ਕੱਟੀ ਸੀ, ਠੀਕ ਆ ਜੀ।
ਹਾਂਜੀ,
ਬਾਕੀ ਮੈਂ ਵੀ ਚੰਗੀ ਪਲੀ ਪਲੋਸੀ ਆ। ਸੋ ਬਾਕੀ ਮੇਰੇ ਭਰਾ ਹੱਥ ਪਾਉਣਾ ਜਿਹੜੇ ਵੀਰ ਨੇ ਪਾ ਲਿਓ, ਮੁੱਲ ਬੜਾ ਜਾਇਜ਼ ਆ। ਕੀ ਕਰਦੇ ਪਏ ਆ ਵੀਰ ਇਹਦਾ ਮੁੱਲ?
ਇਹ ਡਿਮਾਂਡ ਸੰਧੂ ਸਾਹਿਬ ਇੱਕ ਪੰਦਰਾਂ ਜੇ, ਇੱਕ ਦਸ ਦੀ ਦੇ ਦਈਏ।
ਆ ਇੱਕ ਦਸ ਦੀ।
ਹਾਂਜੀ
ਹੁਣ ਅਖੀਰਲਾ ਸੌਦਾ ਹੀ, ਹੁਣ ਆਪਾਂ ਦੋ ਹਜ਼ਾਰ ਨਹੀਂ ਛੱਡਣਾ, ਪੂਰਾ ਤਿੰਨ ਛੱਡਦੇ, ਸੱਤ ਦੀ ਦੇ ਦਈਏ,
ਹਾਂ ਹਾਂ ਠੀਕ ਹੈ, ਦੇ ਦਾਂਗੇ। ਇਹ ਹਾਂ ਨਾ ਵਾਲੀ ਜੇ ਗੱਲ, ਕਿਉਂ ਐਡੀ ਮੈਂ ਦੇਣੀ ਨਹੀਂ ਜੇ ਕਿਸੇ ਨੇ ਆਪਾਂ ਨੂੰ, ਹੈ ਆਪਾਂ ਦੇ ਰਹੇ ਆ।
ਪੂਰੇ ਸੱਤ ਦੀ ਵੀ ਹਾਂ ਨਾਲ ਹੀ ਆ। ਬਿਲਕੁਲ ਜੀ, ਆਪਾਂ ਦੇ ਰਹੇ ਹਾਂ ਨਾ, ਆਪਾਂ ਦੇ ਰਹੇ ਹਾਂ।
ਹਾਂ
ਬੇਸ਼ੱਕ ਹੋਰ ਥਾਵਾਂ ਤੋਂ ਚਲੋ ਕੋਈ ਟਰਾਈ ਭਰਾ ਮਾਰ ਲਿਓ।
ਆ ਕੋਈ ਸੱਜਣ ਭਰਾ ਨਜ਼ਾਰੇ ਲਊ, ਕਿਤੇ ਯਾਦ ਕਰੂ ਵੀ ਯਾਰ ਉਹ ਤੋਂ ਭਰਾ ਤੋਂ ਮੱਝ ਲਿਆਂਦੀ ਸੀ, ਹੈ ਆਉਣ ਵਾਲੇ ਸਮੇਂ 'ਚ।
ਬਸ ਬਸ ਬਸ। ਲਓ ਵੀ ਮੇਰੇ ਵੀਰੋ, ਇੱਕ ਸੱਤ ਦੀ ਜਿਹੜੀ ਇਹ ਮੱਝ ਮਿਲਣੀ ਹੈ ਤੁਹਾਨੂੰ, ਠੀਕ ਹੈ ਜੀ। ਮਗਰ ਕੱਟੀ ਆ, ਚੰਗੀ ਸੇਵਾ ਕਰਦੇ ਜੇ, ਜਿੱਡਾ ਕਿ ਇਹਨੂੰ ਕਰਮਾਂ ਨੂੰ ਥੱਲੇ ਭਾਂਡਾ ਵਿਖਾਲਾ, ਇਹ ਚਵਾਜੇ ਬਾਰਾਂ, ਇਹ ਚਵਾਜੇ ਚੌਦਾਂ, ਇਹ ਮੇਰਾ ਭਰਾ ਭਾਵੇਂ ਚੋਲਿਓ ਪੱਚੀ ਕਿਲੋ, ਠੀਕ ਆ ਜੀ। ਉਹ ਸੇਵਾ ਤੇ ਡਿਪੈਂਡ ਆ ਤੁਹਾਡੀ ਤੇ।
ਹਾਂ ਹਾਂ, ਜਿੰਨਾ ਉਹਨੇ ਗੁੜ ਤੇ ਓਨਾ ਹੀ ਮਿੱਠਾ।
ਹਾਂ, ਜਿੰਨਾ ਗੁੜ ਪਾ ਲਓ ਓਨਾ ਹੀ ਮਿੱਠਾ।
ਹਾਂ
ਤੇ ਇਹ ਅੱਜ ਦੋਸਤੋ ਮਾਲ ਵੀਰ ਦਲੇਰ ਬਾਠ ਦੇ ਕੋਲ ਸੀਗਾ, ਚਾਰ ਮੱਝਾਂ ਝੋਟੀਆਂ ਦਿਖਾਈਆਂ ਤੁਹਾਨੂੰ, ਦੋ ਗੱਭਣਾਂ ਤੇ ਦੋ ਹੀ ਸੂਈਆਂ। ਬਾਕੀ ਮੇਰਾ ਭਰਾ ਮੁੱਲ ਜ਼ਰੂਰ ਕਮੈਂਟਾਂ ਦੇ ਵਿੱਚ ਬੇਸ਼ੱਕ ਦੱਸ ਦਿਆ ਜੇ, ਜਾਇਜ਼ ਰੇਟ ਦੇ ਵਿੱਚ ਮਾਲ ਆ, ਸਾਫ ਸੁਥਰੇ ਪਸ਼ੂ ਆ। ਤੇ ਵੀਰ ਬਾਠ ਸਾਹਿਬ ਇਹੋ ਅੱਜ ਆਪਣੇ ਕੋਲ ਪਸ਼ੂ ਸੀਗੇ ਚਾਰ
ਹਾਂਜੀ, ਚਾਰ ਜੇ, ਦੋ ਸੂਈਆਂ ਸਵਾਈਆਂ ਤੇ ਦੋ ਸੂਣ ਵਾਲੀਆਂ ਜੀ।
ਆ। ਠੀਕ ਹੈ ਵੀਰੇ, ਤੇ ਇੱਕ ਕੰਟੈਕਟ ਨੰਬਰ ਆਪਣੇ ਕਰ ਦਿਓ ਸਾਂਝੇ।
ਹਾਂਜੀ, ਨੰਬਰ ਹੈਗਾ ਜੀ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਪਿੰਡ ਹੈਗਾ ਡਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਠੀਕ ਹੈ ਜੀ।
ਹਾਂਜੀ, ਇਹਦੇ ਮੇਰਾ ਭਰਾ ਕੋਈ ਸਾਈ ਪਾ ਸਕਦਾ ਹੈ, ਇਹਦੇ ਤੇ ਆਣ ਕੇ ਆਪਣੇ ਨਾਲ ਕਨੈਕਟ ਕਰ ਸਕਦਾ ਹੈ, ਪਰ ਸਾਈ ਪਾ ਕੇ ਫਾਇਦਾ ਆਉਣ ਦਾ, ਠੀਕ ਹੈ ਜੀ।
ਲਓ ਵੀ ਦੋਸਤੋ ਕਰੋ ਗੱਲਬਾਤ ਆ। ਠੀਕ ਹੈ ਜੀ, ਬਿਲਕੁਲ ਬਿਲਕੁਲ
ਕਿਉਂ ਕੋਈ ਭੈਣ ਭਰਾ ਦੂਰੋਂ ਤੁਰਦਾ ਹੁੰਦਾ ਸੌਦਾ ਜੇ, ਫਿਰ ਅਗਲਾ ਨਾਰਾਜ਼ ਹੁੰਦਾ ਹੈ, ਕਈ ਵਾਰ ਏਦਾਂ ਹੋ ਜਾਂਦੀ ਆ।
ਆਹ
ਆ ਸਾਈ ਪਾਓ, ਆਣ ਕੇ ਨਿਸ਼ਾ ਕਰੋ, ਜੇ ਨਹੀਂ ਉਹ ਗੱਲ ਹੈਗੀ ਤੇ ਸਾਈ ਵਾਪਸ।
ਹਾਂ ਸਹੀ ਆ। ਲਓ ਵੀ ਇਹ ਸਹੀ ਆ, ਬਿਲਕੁਲ।
ਹਾਂ, ਇਹ ਨਹੀਂ ਵੀ ਆਪਾਂ ਅਗਲੇ ਨੂੰ ਬੰਨ ਕੇ ਰੱਖ ਦਾਂਗੇ, ਠੀਕ ਹੈ ਨੀ? ਹਾਂ
ਲਓ ਵੀ ਇਹ ਗੱਲਬਾਤ ਜ਼ਰੂਰ ਮੇਰਾ ਭਰਾ ਗੌਰ ਕਰ ਲਿਓ, ਠੀਕ ਹੈ ਜੀ। ਕਿਸੇ ਨੇ ਵੀ ਦੂਰੋਂ ਨੇੜੇ ਤੁਰਨਾ, ਕੋਈ ਸਾਈ ਪੈਣਾ, ਕੋਈ ਹਜ਼ਾਰ ਪੰਜ ਸੌ ਦੋ ਹਜ਼ਾਰ ਰੁਪਈਆ ਪਾ ਕੇ ਤੁਰਿਓ।
ਹਾਂ, ਦੋ ਹਜ਼ਾਰ ਤੋਂ ਪਲੱਸ ਪਾ ਗਏ।
ਕਈ ਵਾਰ ਤੁਹਾਡੇ ਆਇਆ ਇੱਥੇ ਬਾਅਦ ਵਿੱਚ ਕੋਈ ਕੋਈ ਆਇਆ ਗਿਆ ਭੈਣ ਦੀ ਭੈਣ ਭਰਾ, ਠੀਕ ਹੈ ਜੀ, ਕੋਈ ਮਾਲ ਖਰੀਦ ਲਵੇ ਤੇ ਤੁਹਾਡਾ ਬਿਲਕੁਲ ਆਇਆ ਗਿਆ ਜਿਹੜਾ ਵਿਅਰਥ ਨਾ ਜਾਵੇ। ਇਸ ਕਰਕੇ
ਹਾਂ, ਹੁਣ ਕੋਈ ਦੂਰੋਂ ਭੈਣ ਭਰਾ ਆਉਂਦਾ ਤੇ ਕੋਈ ਆਣ ਕੇ ਦੋ ਚੌਂ ਕਿਲੋਮੀਟਰਾਂ ਦੇ ਆਣ ਕੇ ਪੇਚਾ ਪਾ ਪੈਂਦਾ ਵੀ ਮੈਂ ਖੜਨੀ ਆ, ਫਿਰ ਉਹਦੀ ਸਾਈ ਆਈ ਉਹਦੇ ਉਹਦੀ ਵੇਟ ਕਰਾਂਗੇ ਵੀ ਵੀਰ ਜੇ ਤੇਰੀ ਨਾਲ ਫਿਰ ਉਹਨੂੰ ਦੇ ਦਈਏ।
ਆ ਹਾਂ ਬਸ ਜੀ ਬਸ, ਬਿਲਕੁਲ ਬਿਲਕੁਲ
ਹਾਂ, ਮਾਲ ਦੇ ਤੈਨੂੰ ਪਤਾ ਮਾਲਕ ਦੀ ਮਿਹਰ, ਤੀਜੇ ਚੌਥੇ ਦਿਨ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ।
ਬਿਲਕੁਲ ਜੀ ਬਿਲਕੁਲ,
ਹਾਂ, ਮਾਲਕ ਦੀ ਮਿਹਰ ਤੁਰੇ ਜਾਂਦੀਆਂ, ਤੁਰੀਆਂ ਆਉਂਦੀਆਂ ਕਰਮਾਂ ਵਾਲੀਆਂ, ਤੇ ਤੁਰਨੀਆਂ ਉੱਥੋਂ ਜਿੱਥੇ ਭਾਅ ਸਹੀ ਆ।
ਆਉਂਦੀਆਂ ਬਿਲਕੁਲ ਸਹੀ ਆ, ਬਿਲਕੁਲ ਜੀ ਬਿਲਕੁਲ।
ਹਾਂ ਹਾਂ,
ਜਾਇਜ਼ ਰੇਟ ਆ ਦੋਸਤੋ, ਮਾਲ ਫਟਾਫਟ ਵਿਕਦਾ ਹੀ ਵਿਕਦਾ। ਮੱਝਾਂ ਮੇਰਾ ਭਰਾ ਚੈੱਕ ਕਰ ਲਈਆਂ ਤੁਸੀਂ, ਵੀਡੀਓ ਤਸੱਲੀ ਨਾਲ ਵੇਖ ਲਿਓ ਜੇ, ਗਾਂਹ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।